sri anandpur sahib ਤੋਂ ਯਾਤਰਾ ਕਰਕੇ ਵਾਪਿਸ ਆ ਰਹੇ ਸ਼ਰਧਾਲੂਆਂ ਦੇ ਨਾਲ ਭਰੀ ਹੋਈ ਪਿਕਅਪ ਗੱਡੀ ਦੇ ਨਾਲ ਭਿਆਨਕ ਹਾਦਸਾ ਵਾਪਰਦਾ ਹੈ। ਮੌਕੇ ਦੇ ਉੱਤੇ ਚੀਕ ਚਿਹਾੜਾ ਮਚ ਜਾਂਦਾ ਹੈ ਤੇ ਇਸ ਹਾਦਸੇ ਦੇ ਵਿੱਚ ਤਿੰਨ ਔਰਤਾਂ ਦੀ ਮੌਕੇ ਤੇ ਹੀ ਮੌਤ ਹੋ ਚੁੱਕੀ ਹੈ। ਦਰਅਸਲ ਮਹਿੰਦਰਾ ਪਿਕਅਪ ਗੱਡੀ ਅਤੇ ਵਰਨਾ ਗੱਡੀ ਦੇ ਵਿਚਕਾਰ ਇਹ ਭਿਆਨਕ ਟੱਕਰ ਹੁੰਦੀ ਹੈ। ਕਿਰਾਏ ਦੇ ਉੱਤੇ ਲੈ ਕੇ ਮਹਿੰਦਰਾ ਪਿਕਅਪ ਗੱਡੀ 25 ਤੋਂ 30 ਸ਼ਰਧਾਲੂ ਜਿਹੜੇ ਹੈ sri anandpur sahib ਵਿਖੇ ਅਤੇ ਡੇਰਾ ਵਡਭਾਗ ਸਿੰਘ ਜੀ ਵਿਖੇ ਮੱਥਾ ਟੇਕਣ ਦੇ ਲਈ ਗਏ ਸਨ, ਪਰ ਜਦੋਂ ਵਾਪਿਸ ਆ ਰਹੇ ਸਨ ਤੇ ਉਸ ਵੇਲੇ ਇਹ ਹਾਦਸਾ ਵਾਪਰਦਾ ਹੈ ਤੇ ਟੱਕਰ ਇੰਨੀ ਜ਼ਿਆਦਾ ਭਿਆਨਕ ਸੀ ਕਿ ਰਾਹਗੀਰਾਂ ਅਤੇ ਆਲੇ ਦੁਆਲੇ ਦੇ ਦੁਕਾਨਦਾਰਾਂ ਦੇ ਵੱਲੋਂ ਕਾਫੀ ਜ਼ਿਆਦਾ ਜੱਦੋ-ਜਹਿਦ ਤੋਂ ਬਾਅਦ ਸਵਾਰੀਆਂ ਨੂੰ ਬਾਹਰ ਕੱਢਿਆ ਗਿਆ ਹੈ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਇਸ ਵੇਲੇ ਘਰ ਦੇ ਵਿੱਚ ਕੀਰਨੇ ਪੈ ਰਹੇ ਨੇ, ਕਿਉਂਕਿ ਘਰੋਂ ਤਾਂ ਮੱਥਾ ਟੇਕਣ ਦੇ ਲਈ ਗਏ ਸਨ, ਪਰ ਵਾਪਸ ਆਉਣ ਦੇ ਸਮੇਂ ਇਸ ਤਰ੍ਹਾਂ ਹਾਦਸਾ ਵਾਪਰ ਜਾਏਗਾ ਇਸ ਦਾ ਕਿਸੇ ਨੇ ਅੰਦਾਜ਼ਾ ਨਹੀਂ ਲਗਾਇਆ ਹੋਣਾ। ਇਹ ਮਾਮਲਾ ਤਰਨਤਾਰਨ ਦੇ ਪਿੰਡ ਨਰਾਲੀ ਤੋਂ ਸਾਹਮਣੇ ਆਇਆ, ਜਿੱਥੇ ਕਿ ਪਿੰਡ ਨਾਰਲੀ ਤੋਂ ਯਾਤਰਾ ਦੇ ਉੱਤੇ ਗੱਡੀ ਗਈ ਸੀ, ਜਿਸ ਦੇ ਵਿੱਚ 25 ਦੇ ਕਰੀਬ ਸ਼ਰਧਾਲੂ ਸਵਾਰ ਸਨ। ਅਚਾਨਕ ਉਸ ਦੀ ਟੱਕਰ ਵਰਨਾ ਗੱਡੀ ਦੇ ਨਾਲ ਹੋ ਜਾਂਦੀ ਹੈ, ਜਿਸ ਤੋਂ ਬਾਅਦ ਤਿੰਨ ਔਰਤਾਂ ਦੀ ਮੌਤ ਹੋ ਜਾਂਦੀ ਹੈ। ਹਾਲਾਂਕਿ ਜੋ ਮਹਿੰਦਰਾ ਪਿਕਅਪ ਗੱਡੀ ਦਾ ਡਰਾਈਵਰ ਸੀ, ਉਸ ਨੂੰ ਵੀ ਕਾਫੀ ਜ਼ਿਆਦਾ ਸੱਟਾਂ ਲੱਗੀਆਂ ਨੇ। ਜ਼ਖਮੀ ਹਾਲਤ ਦੇ ਵਿੱਚ ਜ਼ਖਮੀਆਂ ਨੂੰ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ ਹੈ। ਪੁਲਿਸ ਜਾਂਚ ਪੜਤਾਲ ਕਰ ਰਹੀ ਹੈ, ਪਰ ਬੇਹੱਦ ਮੰਦਭਾਗਾ ਇਹ ਹਾਦਸਾ ਵਾਪਰਿਆ ਹੈ ਕਿ ਆਖਿਰਕਾਰ ਕਿਸ ਤਰ੍ਹਾਂ ਘਰ ਦੇ ਵਿੱਚ ਕੀਰਨੇ ਪੈ ਰਹੇ ਨੇ।
ਆਪਣੇ।
ਇਹ ਭਰਜਾਈ ਮੇਰੀ।
ਤੇ ਕੀ ਗੱਲ ਬਣੀ ਜੀ ਇਹਨਾਂ ਦੀ?
ਇਹ ਜੀ ਯਾਤਰਾ ਗਏ anandpur sahib। Anandpur sahib ਆਉਂਦਿਆਂ ਗੱਡੀ ਵੱਜੀ ਫਤੂ ਢੀਂਗੇ ਲਾਗੇ। ਗੱਡੀ 'ਚ ਗੱਡੀ ਵੱਜ ਕੇ ਐਕਸੀਡੈਂਟ ਹੋ ਗਿਆ, ਡੈਥ ਹੋ ਗਈ।
ਕਿੰਨੇ ਜਣੇ ਸੀ ਵੀਰ ਜੀ ਇਹ?
ਇਹ 25 ਜਣੇ ਹੈ, 25-30 ਜਣੇ ਹੈ।
ਤੇ ਇਹਨਾਂ ਦੀ ਮੌਕੇ ਤੇ ਮੌਤ ਹੋ ਗਈ ਕਿ ਕਿਦਾਂ ਬਾਅਦ ਚ ਜੀ?
ਨਹੀਂ, ਮੌਕੇ ਤੇ ਮੌਤ ਹੋ ਗਈ, ਤਿੰਨ ਮੌਤਾਂ ਮੌਕੇ ਤੇ ਹੋ ਗਈਆਂ।
ਨਾਂ ਕੀ ਸੀ ਇਹਨਾਂ ਦਾ?
ਮਰੀਕ ਕੌਰ।
ਤੇ ਕਿੰਨੇ ਬੱਚੇ ਕਿੰਨੇ ਇਹਨਾਂ ਦੇ?
ਤਿੰਨ ਬੱਚੇ ਆ ਜੀ, ਇੱਕ ਵਿਆਹਿਆ ਤੇ ਦੋ ਵਿਆਹੁਣ ਵਾਲੇ।
ਵੀਰ ਜੀ, ਕੀ ਨਾਂ ਆਪਣਾ ਜੀ?
ਮੇਰਾ ਨਾਮ ਵੀ ਦਵਿੰਦਰ ਸਿੰਘ ਹੈ ਜੀ।
ਤੇ ਇਹ ਜਿਨ੍ਹਾਂ ਦੀ ਡੈਥ ਹੋਈ ਆ, ਇਹਨਾਂ ਦਾ ਨਾਂ ਕੀ ਸੀ?
ਇਹਨਾਂ ਦਾ ਨਾਮ ਬਲਵੀਰ ਕੌਰ ਹੈ, ਮੇਰੇ ਸਕੇ ਤਾਈ ਜੀ।
ਤੇ ਕੀ ਘਟਨਾ ਵਾਪਰੀ ਹੈ ਜੀ?
ਘਟਨਾ ਇਹ sri anandpur sahib ਯਾਤਰਾ ਵਾਸਤੇ ਗਏ ਸੀ। ਯਾਤਰਾ ਕਰਕੇ ਵਾਪਸ ਆ ਰਹੇ ਸੀ, ਪਿੰਡ ਫੱਤੂ ਢਿੰਗਾ ਨੇੜੇ, ਕਪੂਰਥਲਾ ਜ਼ਿਲ੍ਹੇ ਦੇ ਨੇੜੇ ਬਹੁਤ ਭਿਆਨਕ ਹਾਦਸਾ ਆਇਆ। ਵਰਨਾ ਗੱਡੀ ਵੱਜੀ ਵਿੱਚ ਤੇ 25 ਸਵਾਰੀਆਂ ਦੇ ਕਰੀਬ ਸਾਰੀਆਂ ਸਵਾਰੀਆਂ ਬੈਠੀਆਂ ਹੋਈਆਂ ਸੀ, ਜਿਨ੍ਹਾਂ ਦੇ ਵਿੱਚ ਬੱਚੇ ਵੀ ਔਰ ਲੇਡੀਜ਼ ਜ਼ਿਆਦਾ ਸੀ ਨਾਲ। ਔਰ ਇੰਨਾ ਕੁ ਭਿਆਨਕ ਹਾਦਸਾ ਆਇਆ ਕਿ ਤਿੰਨ ਮੌਤਾਂ ਲੇਡੀ ਦੀਆਂ ਨਾਰਲੀ ਪਿੰਡ ਦੀਆਂ, ਜਿਹੜੀਆਂ ਬਲਵੀਰ ਕੌਰ, ਅਮਰੀਕ ਕੌਰ, ਗੁਰਮੀਤ ਕੌਰ, ਜਿਨ੍ਹਾਂ ਦੀਆਂ ਹੋਈਆਂ। ਬਹੁਤ ਜ਼ਿਆਦਾ ਭਿਆਨਕ ਹਾਦਸਾ ਹੈ, ਜਿਹਦਾ ਵੀ ਯਾਨੀ ਕਿ ਨੁਕਸਾਨਦੇਹ ਇੰਨੀ ਕਿ ਜਿਹੜੇ ਦੂਸਰੇ ਆ ਜਿਨ੍ਹਾਂ ਨੂੰ ਸੱਟਾਂ ਇੰਨੀਆਂ ਭਿਆਨਕ ਲੱਗੀਆਂ ਹੋਈਆਂ ਕਿ ਜਿਨ੍ਹਾਂ ਦਾ ਕੋਈ ਬਚਣ ਦੀ ਹਾਲਤ ਨਹੀਂ ਹੈਗੀ। ਬਹੁਤ ਭਿਆਨਕ ਹਾਦਸਾ ਤੇ ਇਸ ਲਈ ਬਹੁਤ ਜੋ ਕਹਿਣ ਯੋਗ ਨਹੀਂ ਗਾ। ਅਸੀਂ ਇਹੀ ਮੰਗ ਕਰਦੇ ਹਾਂ, ਪਰਮਾਤਮਾ ਜੋ ਕਰ ਦਿੱਤਾ ਭਾਣਾ ਵਰਤ ਗਿਆ। ਬਾਕੀ ਪੰਜਾਬ ਸਰਕਾਰ ਜੋ ਇਸ ਪਰਿਵਾਰ ਨੂੰ ਆਪਣੇ ਪੱਖੋਂ ਕੋਈ ਸਹੂਲਤ ਦੇਣੀ, ਬੜੇ ਸੁਚੱਜੇ ਢੰਗ ਨਾਲ ਆਣ ਕੇ ਇਹਨਾਂ ਦੀ ਪੁੱਛਗਿੱਛ ਕਰਨ, ਇਹਨਾਂ ਦੀ ਸਹਾਇਤਾ।
ਕੀ ਨਾਮ ਵੀਰ ਜੀ ਆਪਣਾ?
ਆਪਣਾ ਨਾਂ ਜੀ ਬਲਵਿੰਦਰ ਸਿੰਘ, ਬਲਾਕ ਸੰਮਤੀ ਮੈਂਬਰ ਸਾਬਕਾ।
ਕਿਹੜਾ ਪਿੰਡ ਜੀ ਆਪਣਾ?
ਤੇ ਸਾਡਾ ਪਿੰਡ ਨਾਰਲੀ ਹੈ ਜੀ, ਜੋ ਕਿ ਸਾਡੇ ਨਗਰ ਦੇ ਵਿੱਚੋਂ ਸੰਗਤ ਗਈ ਸੀ ਡੇਰਾ ਸਾਹਿਬ ਤੇ anandpur sahib, ਤੇ ਆਉਂਦੇ ਆਉਂਦੇ ਇਹ ਵੇਖਦੇ ਆਏ ਸੀਗੇ, ਆਪਣੀ ਯਾਤਰਾ ਵਾਸਤੇ ਗਏ ਸੀਗੇ ਤੇ ਯਾਤਰਾ ਕਰਦੇ ਕਰਦੇ ਜਿਹਦੇ ਵਿੱਚੋਂ 3 ਜੀਵ ਮਰ ਗਏ ਆ, ਜਿਹੜੀਆਂ 3 ਬੀਬੀਆਂ, ਬੀਬੀ ਅਮਰੀਕ ਕੌਰ, ਬਲਵੀਰ ਕੌਰ ਤੇ ਮਨਜੀਤ ਕੌਰ, ਇਹ ਤਿੰਨਾਂ ਜਣਿਆਂ ਦੀ ਡੈਥ ਹੋ ਗਈ ਆ। ਬਾਕੀ ਜਿਹੜੇ ਆ ਪਰਿਵਾਰ ਦੇ ਸੀਰੀਅਸ ਜੀ ਕਾਫੀ ਆ, ਕਿਸੇ ਦਾ ਲੱਕ ਟੁੱਟ ਗਿਆ, ਕਿਸੇ ਦੀ ਲੱਤ ਟੁੱਟ ਗਈ ਆ, ਤੇ ਇਸ ਕਰਕੇ ਇਹ ਬਹੁਤ ਜ਼ਿਆਦਾ ਗਰੀਬ ਪਰਿਵਾਰ ਆ। ਤੇ ਅਸੀਂ ਤਾਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਇਹਨਾਂ ਨੂੰ ਜੋ ਵੀ ਵੱਧ ਤੋਂ ਵੱਧ ਸਹਾਇਤਾ ਉਹ ਦਿੱਤੀ ਜਾਵੇ, ਕਿਉਂਕਿ ਇਲਾਜ ਕਰਾਉਣ ਜੋਗੇ ਪਰਿਵਾਰ ਨਹੀਂ ਹੈਗੇ, ਤੇ ਇਸ ਕਰਕੇ ਇਹਨਾਂ ਦੀ ਜ਼ਰੂਰ ਸਹਾਇਤਾ ਕੀਤੀ ਜਾਵੇ। ਅਸੀਂ ਤਾਂ ਜੀ ਇਹ ਮੰਗ ਕਰਦੇ ਹਾਂ।